ਲੈ ਵੀ ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਅੱਜ ਆਪਾਂ ਪਹੁੰਚੇ ਹਾਂ ਚਾਂਦਪੁਰਾ ਘੱਗਰ ਦਰਿਆ ਤੇ, ਜਿਹਨੂੰ ਘੱਗਰ ਦਰਿਆ ਵੀ ਕਿਹਾ ਜਾਂਦਾ ਹੈ ਅਤੇ ਸਾਡੇ ਪਿੰਡਾਂ ਦੇ ਵਿੱਚ ਨਾਲੀ ਕਹਿੰਦੇ ਨੇ ਇਹਨੂੰ। ਵੀ ਨਾਲੀ ਤੇ ਚੱਲਾਂਗੇ, ਨਾਲੀ ਤੇ ਪਾਣੀ ਜ਼ਿਆਦਾ ਆ ਰਿਹਾ, ਜੋ ਪਿਛਲੇ ਸਮੇਂ ਦੇ ਵਿੱਚ ਆਪਾਂ ਨੇ 5-4 ਦਿਨਾਂ ਤੋਂ ਲਗਾਤਾਰ ਦੇਖ ਰਹੇ ਹਾਂ। ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਕਾਫੀ ਪਾਣੀ ਦਾ ਬਹਾਵ ਵੱਧ ਚੁੱਕਿਆ ਸੀ ਤੇ ਲਵੇ ਲਵੇ ਪਿੰਡਾਂ ਨੂੰ ਐਂ ਹੋ ਗਿਆ ਸੀ ਵੀ ਪਾਣੀ ਪਿਛਲੇ ਸਾਲ ਜਿਉਂ ਐਤਕੀ ਵੀ ਆਪਣੇ ਘਰਾਂ ਤੇ ਖੇਤਾਂ ਦੇ ਵਿੱਚ ਪਾਣੀ ਦੀ ਮਾਰ ਆ। ਚਾਂਦਪੁਰਾ ਘੱਗਰ ਦਰਿਆ ਦਾ ਪੁਲ ਦੇਖ ਰਹੇ ਹਾਂ, ਇਹਦੇ 21 ਦਰਵਾਜ਼ੇ ਨੇ ਸਾਥੀਓ, ਜੋ ਦਰਵਾਜ਼ਿਆਂ ਦੀ ਤਕਰੀਬਨ 21 ਦਰਵਾਜ਼ਿਆਂ ਦੇ ਇਹ 11 ਫੁੱਟ ਲੰਬਾਈ ਹੈ ਤੇ 8 ਫੁੱਟ ਇਹਦੀ ਚੌੜਾਈ ਹੈ ਇੱਕ ਦਰਵਾਜ਼ੇ ਦੀ। ਅੱਜ ਵੀ ਜਿਨ੍ਹਾਂ ਦੇ ਵਿੱਚ ਦੀ ਇਹ ਪਾਣੀ 17 ਦਿਨ ਸ਼ਨੀਵਾਰ 17/8/2024, ਜੋ ਕਿ ਅੱਜ ਆਪਾਂ ਘੱਗਰ ਦਰਿਆ ਦੇ ਕੰਢੇ ਤੇ ਖੜ੍ਹੇ ਹਾਂ, ਤੁਹਾਨੂੰ ਦਿਖਾਉਣੇ ਅੱਜ ਸਾਰੀ ਅਪਡੇਟ। ਤੁਸੀਂ ਦੇਖ ਰਹੇ ਹੋ ਜੋ ਪਾਣੀ ਦਾ ਵਹਾਅ ਹੈ ਉਹ ਬਹੁਤ ਹੀ ਘਟ ਚੁੱਕਿਆ ਹੈ, ਜੋ ਪਿਛਲੇ ਦਿਨਾਂ ਨਾਲੋਂ ਅੱਜ 3 ਫੁੱਟ ਪਾਣੀ ਦਾ ਵਹਾਅ ਘਟ ਚੁੱਕਿਆ ਜੀ। ਧੰਨਵਾਦ ਵੀ ਸਾਥੀਓ। 2 ਫੁੱਟ ਪਾਣੀ ਅੱਜ ਘਟ ਚੁੱਕਿਆ ਜੀ ਤੇ ਪਿਛਲੇ ਜੋ 2 ਦਿਨ ਲੰਘ ਚੁੱਕੇ ਨੇ ਉਹਨਾਂ ਦੇ ਵਿੱਚ ਪਾਣੀ ਜਮਾਂ ਦਰਵਾਜ਼ਿਆਂ ਦੇ ਸਿਰਫ 2 ਫੁੱਟ ਰਹਿ ਗਿਆ ਸੀ। ਤਾਂ ਅੱਜ ਦਰਵਾਜ਼ੇ ਜੋ ਦੂਜੀ ਸਾਈਡ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਉਹ 2 ਫੁੱਟ ਤੋਂ ਹੁਣ 5-6 ਫੁੱਟ ਦਰਵਾਜ਼ੇ ਤੋਂ ਪਾਣੀ ਨੀਵਾਂ ਚੱਲ ਰਿਹਾ ਹੈ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ, ਤੁਹਾਨੂੰ ਦਿਖਾਵਾਂਗੇ।
ਲੈ ਵੀ ਕਿਸਾਨ ਵੀਰੋ, ਦੇਖੋ ਤੁਸੀਂ ਇਹ ਘੱਗਰ ਦਰਿਆ ਦੇ ਦਰਵਾਜ਼ੇ ਜੋ ਪ੍ਰਤਾਪ ਸਿੰਘ ਕੈਰੋਂ ਵਕਤ ਦੇ ਬਣੇ ਹੋਏ ਨੇ, ਸਨ 1960 ਵਿੱਚ ਇਹ ਲਗਭਗ ਬਣੇ ਹੋਏ ਨੇ ਤੇ ਇਹ ਪੁਲ ਦੇ ਉੱਪਰ ਸਰਕਾਰ ਪ੍ਰਸ਼ਾਸਨ ਵੱਲੋਂ ਬਹੁਤ ਹੀ ਤਰੀਕੇ ਨਾਲ ਨਿਗਾਹ ਰੱਖੀ ਹੋਈ ਹੈ ਤਾਂ ਕਿ ਲੋਕਾਂ ਨੂੰ ਤੇ ਲਵੇ ਲਵੇ ਪਿੰਡਾਂ ਅਤੇ ਕਿਸਾਨਾਂ ਦੇ ਖੇਤਾਂ ਨੂੰ ਕੋਈ ਵੀ ਦਿੱਕਤ ਨਾ ਆਵੇ। ਤੇ ਇਹ ਉਹ ਸੈਂਫਲਾਂ ਹਨ, ਤਾਂ ਦੋ ਹੀ ਸਾਈਡ ਇਹ JCB ਮਸ਼ੀਨਾਂ ਖੜ੍ਹਾ ਵੀ ਰੱਖੀਆਂ ਨੇ। ਤਾਂ ਜਦੋਂ ਵੀ ਇਹ ਸੈਂਫਲਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਫਸਦੀ ਹੈ, ਤਾਂ ਜਦੋਂ ਦਰਖਤ ਟੁੱਟ ਕੇ ਇਹਨਾਂ ਸੈਂਫਲਾਂ ਦੇ ਵਿੱਚ ਫਸਦੇ ਨੇ ਤਾਂ ਪਿੱਛੇ ਪਾਣੀ ਦਾ ਵਹਾਅ ਹੋਰ ਵੀ ਤੇਜ਼ ਹੋ ਜਾਂਦਾ ਹੈ। ਇਸ ਕਰਕੇ ਸਰਕਾਰ ਵੱਲੋਂ ਬਹੁਤ ਹੀ ਵਧੀਆ ਨਿਗਰਾਨੀ ਰੱਖੀ ਗਈ ਹੈ, ਤਾਂ ਕਿਸੇ ਵੀ ਪ੍ਰਕਾਰ ਦੀ ਲੋਕਾਂ ਨੂੰ, ਕਿਸਾਨਾਂ ਨੂੰ, ਲਵੇ ਲਵੇ ਲੱਗਦੇ ਇਹਨਾਂ ਪਿੰਡਾਂ, ਘੱਗਰ ਦਰਿਆ ਦੇ ਲੱਗਦੇ ਲਵੇ ਪਿੰਡਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਆਵੇ, ਤਾਂ ਸਰਕਾਰ ਵੱਲੋਂ ਵੱਖ-ਵੱਖ ਜੋ ਮਸ਼ੀਨਾਂ ਮੁਹੱਈਆ ਕਰਾਈਆਂ ਗਈਆਂ ਨੇ। ਤੇ ਦੂਜੀ ਗੱਲ ਆਪਾਂ ਦਿਖਾਉਂਦੇ ਹਾਂ ਤੇ ਇਸ ਪੁਲ ਦੇ ਉੱਪਰ, ਘੱਗਰ ਦਰਿਆ ਦੇ ਪੁਲ ਦੇ ਉੱਪਰ ਤਾਂ ਥੱਲੋਂ ਦੀ ਸੈਂਫਲਾਂ ਦਾ ਪਾਣੀ ਜੋ ਬਹੁਤ ਹੀ ਤੇਜ਼ੀ ਨਾਲ ਵਹਾਅ ਲੰਘ ਰਿਹਾ ਤੇ ਉੱਪਰ ਇਹ ਭਾਖੜਾ ਨਹਿਰ ਜੋ ਟੱਪੀ ਜਾ ਰਹੀ ਹੈ, ਤਾਂ ਇਸ ਦਾ ਇਹੋ ਜਿਹੇ ਤਰੀਕੇ ਨਾਲ ਸਿਸਟਮ ਬਣਾਇਆ ਹੋਇਆ ਹੈ ਤੇ ਇਹਦਾ ਜੋ ਦਬਾਅ ਹੈ ਇਹਨਾਂ ਪੁਲਾਂ ਦੇ ਉੱਪਰ ਰੱਖਿਆ ਗਿਆ ਹੈ। ਜੇ ਪੁਲ ਪਿੱਛੇ ਦੱਸਣ ਦੇ ਮੁਤਾਬਕ ਕਹਿੰਦੇ ਪੁਲ ਬਾਈ ਇਹ ਬਹੁਤ ਹੀ ਜੋ ਪਿੱਤਲ ਦੇ ਸਿਸਟਮ ਦੇ ਧਾਤ ਨਾਲ ਇਹ ਤਿਆਰ ਕੀਤੇ ਹੋਏ ਨੇ, ਜੋ ਕਾਫੀ ਲੰਬਾ ਸਮਾਂ ਇਹਦੀ ਮਿਆਦ ਹੈ। ਤੇ ਪਾਣੀ ਤੁਸੀਂ ਦੇਖ ਰਹੇ ਹੋ ਬਹੁਤ ਹੀ ਤੇਜ਼ੀ ਨਾਲ ਅੱਗੇ ਵੱਧਦਾ ਆ ਰਿਹਾ ਹੈ ਤੇ ਅੱਗੇ ਵੱਧਦਾ ਜਾ ਰਿਹਾ ਹੈ, ਜੋ ਇਹ ਭਾਖੜਾ ਰਾਜਸਥਾਨ ਵੱਲ ਜਾਂਦੀ ਹੈ। ਕਮੈਂਟ ਵਿੱਚ ਤੁਸੀਂ ਜੇ ਕਿਸੇ ਵੀ ਕਿਸਾਨ ਵੀਰ ਨੂੰ ਹੋਰ ਵੀ ਜਾਣਕਾਰੀ ਇਸ ਭਾਖੜਾ ਘੱਗਰ ਦਰਿਆ ਬਾਰੇ ਹੈ ਤਾਂ ਉਹ ਕਮੈਂਟ ਦੇ ਵਿੱਚ ਜ਼ਰੂਰ ਲਿਖਣ ਦੀ ਉਹਨੂੰ ਬੇਨਤੀ ਹੈ ਕਿ ਉਹ ਆਪਣੇ ਕਮੈਂਟ ਦੇ ਵਿੱਚ ਜਿੰਨੀ ਵੀ ਪ੍ਰਕਾਰ ਦੀ ਉਹਨੂੰ ਜਾਣਕਾਰੀ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖੇ ਜੀ। ਤੇ ਤੁਸੀਂ ਦੇਖ ਰਹੇ ਹੋ ਉੱਪਰ ਦੀ ਚੱਲ ਰਹੀ, ਵੈਸੇ ਇਸ ਨੂੰ ਘੱਗਰ ਨਦੀ ਵੀ ਕਹਿ ਦਿੰਦੇ ਆ ਤੇ ਆਪਣੇ ਪਿੰਡਾਂ ਦੇ ਵਿੱਚ ਤਾਂ ਆਪਾਂ ਦੂਸਰੀ ਸਾਈਡ ਤੁਸੀਂ ਦੇਖ ਰਹੇ ਹੋ ਜੋ 20-21 ਸੈਂਫਲਾਂ ਦੇ ਦਰਵਾਜ਼ਿਆਂ ਦੇ ਵਿੱਚ ਦੀ ਪਾਣੀ ਅੱਗੇ ਜਾ ਰਿਹਾ ਤੇ ਇੱਥੇ ਜਾ ਕੇ ਪਾਣੀ ਹੋਰ ਵੀ ਜ਼ਿਆਦਾ ਜੋ ਇਹ ਘੱਗਰ ਦਰਿਆ ਹੋਰ ਵੀ ਜ਼ਿਆਦਾ ਖੇਤਾਂ ਦੇ ਵਿੱਚ ਦੀ ਚੌੜਾ ਚੌੜਾਈ ਵੱਲ ਹੋ ਜਾਂਦਾ ਤੇ ਇਸ ਕਰਕੇ ਵੀ ਇਹਨੂੰ ਬਹੁਤ ਹੀ ਘੱਟ ਡਾਫ ਲੱਗਦੀ ਹੈ। ਤੁਸੀਂ ਸਾਹਮਣੇ ਦੇਖ ਰਹੇ ਹੋ ਤੇ ਬਹੁਤ ਹੀ ਜ਼ਿਆਦਾ ਚੌੜਾਈ ਦੇ ਵਿੱਚ ਇਹ ਵੱਧ ਜਾਂਦੀ ਹੈ ਅੱਗੇ ਘੱਗਰ ਦਰਿਆ। ਵੈਸੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਇਸ ਨੂੰ ਹੁਣ ਘੱਗਰ ਦਰਿਆ ਕਹਿ ਦਿੰਦੇ ਨੇ ਤੇ ਅਸੀਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਤੇ ਕਿ ਨਾਲੀ ਦੇ ਵਿੱਚ ਪਾਣੀ ਆ ਗਿਆ, ਚਾਂਦਪੁਰਾ ਨਾਲੀ ਦੇ ਵਿੱਚ ਪਾਣੀ ਆ ਗਿਆ ਤੇ ਹੁਣ ਘੱਗਰ ਦਰਿਆ। ਵੈਸੇ ਜਦੋਂ ਜਦੋਂ ਪਾਣੀ ਦਾ ਵਹਾਅ ਜ਼ਿਆਦਾ ਵੱਧਦਾ ਜਾਂਦਾ ਹੈ ਤਾਂ ਉਸ ਤਰੀਕੇ ਨਾਲ ਉਸ ਦੇ ਨਾਂ ਤਬਦੀਲ ਹੁੰਦੇ ਜਾਂਦੇ ਨੇ। ਇਸ ਪੁਲ ਦੇ ਲਵੇ ਚਾਂਦਪੁਰੇ ਵਾਲਾ ਬੰਨ੍ਹ ਵੀ ਹੈਗਾ, ਲਗਭਗ ਬਹੁਤ ਹੀ ਦੂਰ ਨਹੀਂ ਹੈਗਾ, ਤਕਰੀਬਨ ਇੱਥੋਂ 2 ਕਿਲੋਮੀਟਰ, 2-2.5 ਕਿਲੋਮੀਟਰ ਦੀ ਦੂਰੀ ਤੇ ਚਾਂਦਪੁਰਾ ਬੰਨ੍ਹ ਸਥਿਤ ਹੈ ਜੀ, ਜੋ ਪਿਛਲੀ ਵਾਰੀ ਬਹੁਤ ਹੀ ਜ਼ਿਆਦਾ ਨੁਕਸਾਨ ਉਹਦੇ ਟੁੱਟਣ ਦੇ ਕਾਰਨ ਹੋਇਆ ਸੀ ਤਾਂ ਕਾਫੀ ਨੁਕਸਾਨ ਖੇਤਾਂ ਤੇ ਕਿਸਾਨਾਂ ਤੇ ਮਜ਼ਦੂਰਾਂ ਦੇ ਘਰਾਂ ਦੇ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ ਸੀ। ਇਹ ਜਗ੍ਹਾ ਨੂੰ ਕਿਸਾਨ ਵੀਰ ਰਾਹਗੀਰ ਵੀ ਦੇਖ ਕੇ ਲੰਘਦੇ ਨੇ ਤੇ ਪਾਣੀ ਦਾ ਵਹਾਅ ਕਿੰਨਾ ਕੁ ਚੱਲ ਰਿਹਾ ਤੇ ਕਿੰਨਾ ਕੁ ਵੱਧ ਗਿਆ ਤੇ ਕਿੰਨਾ ਕੁ ਘਟ ਗਿਆ, ਇਹ ਜਾਣਕਾਰੀ ਜ਼ਰੂਰ ਦੇਖ ਦੇਖ ਕੇ ਅੱਗੇ ਅੱਗੇ ਸ਼ੇਅਰ ਵੀ ਕਰ ਰਹੇ ਨੇ। ਇਹ ਘੱਗਰ ਦਰਿਆ ਘੱਟੋ ਘੱਟ 60-65 ਸਾਲ ਪੁਰਾਣਾ ਹੈ। ਜਦੋਂ ਪੰਜਾਬ ਦੀ ਵੰਡ ਹੋਈ ਤੀ, ਇਹ ਉਦੋਂ ਤੋਂ ਲਗਭਗ ਬਣਿਆ ਹੋਇਆ ਹੈ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਜਾਣਕਾਰੀ ਮਿਲ ਸਕੇ ਕਿ ਕੋਈ ਐਸੀ ਖਤਰੇ ਵਾਲੀ ਗੱਲ।